ਇਹ ਮੁੰਡਾ ਪਕੜ ਚੀਲੇ ਉੱਠਣਾ ਨਹੀਂ ਹੈਗਾ। ਉਹ ਇਹ ਕਿੱਡਾ ਸੂਰਜ ਆ, ਇਹ ਤਾਂ ਉੱਠਦੇ ਹੀ ਨਹੀਂ, ਆਰਾਮ ਚ ਆ ਗਿਆ, ਉੱਠ ਖੜ। ਫੌਜ ਦੀ ਭਰਤੀ ਕਦੋਂ ਦੇਖੇਗਾ? ਚੋਦਿਆ ਬਣਿਆਗਾ ਪੈਣ ਦਾ। ਖੜਾ ਖੜਾ ਹੋ ਜਾ ਤੂੰ, ਉਹੀ ਇੱਥੇ ਪਿਆ ਮੌਜ ਨਾਲ ਖੜਾ ਕਰੂ ਇਹ ਕਮਾਈਆਂ।
ਮੈਂ ਸੌ ਲੈਣ ਦੇ। ਹੋ ਹੋ ਰਹਿਣ।
ਬਾਰਾਂ ਵਜੇ ਤੱਕ ਉੱਠਦਾ ਨਹੀਂ ਹੈਗਾ, ਇਹ ਕਰੂਗਾ ਕਮਾਈਆਂ। ਖੜਾ ਹੋ ਜਾ ਤੂੰ, ਉੱਠ ਕੇ ਚਾਹ ਪੀ ਲੈ, ਜਾਣਾ ਨਹੀਂਗਾ ਕੰਮ ਤੇ।
ਕੀ ਹੋ ਗਿਆ ਬੀਬੀ? ਤੜਕੀ ਨਾ ਖੇਡ। ਨਹੀਂ ਦੇ, ਮੈਂ ਨਹੀਂ ਗਾ।
ਖੜਾ ਹੋ ਤੂੰ ਹੀ, ਤੂੰ ਖੜਾ ਉੱਠ, ਤੂੰ ਹੀ ਕੰਮ ਕਰੂ ਕਰੀ ਜਾਂਦਾ, ਖੜਾ ਉੱਠ ਤੂੰ।
ਕੋਈ ਨਹੀਂ, ਬਾਅਦ ਚ ਦੇਖਦਾ ਕੀ ਬਣਦਾ। ਫੌਜ ਨੂੰ ਕਹਿਣਾ ਹੁਣ ਮੈਂ ਸੁਪਰ, ਮੈਨੂੰ ਕਹਿਣਾ ਮੈਂ ਵੱਡਾ ਲੱਗ ਜੂ ਅਫਸਰ।
ਹੋਰ ਹੁਣ ਰੋਜ਼ ਕਹਿੰਦਾ ਭਰਤੀ ਦੇਖਣ ਜਾਣਾ। ਖੜਾ ਹੋ ਜਾ, ਪਰ ਇਹ ਹੋਣਾ ਕਿ ਨਹੀਂ? ਮੈਂ ਤੇਰਾ ਰੋਟੀ ਟੁੱਕ ਬੰਦ ਨਹੀਂ ਮੈਂ ਦੇਣਾ ਕੁਛ ਵੀ।
ਕੋਈ ਨਹੀਂ, ਵਗ ਜਾਂਗੇ, ਵਗ ਜਾਂਗੇ, ਕੋਈ ਨਹੀਂ।
ਖੜਾ ਹੋ, ਦੋ ਤੇਰਾ ਪਿਓ ਆਇਆ ਹੈਗਾ, ਕੋਈ ਕੰਮ ਤੇ ਤੈਨੂੰ ਲੱਗਣ ਨੀ ਦੇਣਾ ਆਪ ਲੱਗਦਾਗਾ।
ਪਿਓ ਨੂੰ ਨਾ ਬੋਲ, ਮੈਂ ਆਪੇ ਹੀ ਵਗ ਜੂੰਗਾ।
ਵਾਹ, ਉਹ ਬੈਠਾ ਰਹਿੰਦਾ, ਤੂੰ ਬੈਠਾ ਰਿਹਾ ਕਰ, ਕੰਮ ਨਾ ਕਰਿਓ ਕੋਈ, ਹੁਣ ਤੁਸੀਂ ਪਏ ਰਿਹਾ ਕਰੋ।
ਹਾਂ, ਮੈਨੂੰ ਨਾ ਬੋਲ ਚੰਗਾ।
ਤੂੰ ਖੜਾ ਹੋ ਜਾ, ਉੱਠਣਾ ਕਿ ਨਹੀਂ ਤੇ? ਉੱਠ ਕੜਾ, ਪੀ ਲੈ ਚਾਹ ਪੀਣੀ ਆ ਪੀ, ਨਹੀਂ ਨਾ ਸੀ ਮੈਂ ਤਾਂ ਜਾਣੀ ਆ ਕਿ ਮੈਂ ਕਿਸੇ ਰੋਟੀ ਟੁੱਕ ਦਿੰਦੀ ਹੈਗੀ ਅੱਜ ਤੋਂ ਬਾਅਦ ਜੇ ਨਹੀਂ ਕੰਮ ਕਰੋਗੇ।
ਨਹੀਂ ਉੱਠਦਾ। ਜਾ ਜਾ ਆਪਣਾ, ਜਾ ਆਪਣਾ। ਸੱਚੀ ਉਹ ਸੂਰਜ ਦਾ ਬਹੁਤ ਚੜ ਗਿਆ, ਮੈਨੂੰ ਲੱਗਦਾ ਉੱਠਣਾ ਹੀ ਪਊ ਹੁਣ ਤਾਂ ਬਈ। ਹੋ ਚੱਲੋ, ਕਿੱਥੇ ਰਹਿ ਗਈ ਚਾਹ ਮੰਮੀ? ਚਾਹ ਪੀਏ, ਫੇਰ ਗੱਲ ਕਰਦੇ ਆ। ਚੱਲ ਚੱਲੀਏ। ਮੈਨੂੰ ਲੱਗਦਾ ਢਿੱਡ ਖਰਾਬ ਹੋਈ ਜਾਂਦਾ ਗਾ। ਉਸਤਾਦ ਵੀ ਮੈਨੂੰ ਤਾਂ ਗਾਲਾਂ ਕੱਢੂਗਾ ਵੀ ਇੰਨਾ ਲੇਟ ਹੋ ਗਿਆ। ਐਂ ਕਰਦਾ, ਪਹਿਲਾਂ ਹਲਕਾ ਹੋ ਲੈਣਾ ਚੜੀ ਚ, ਆਹ ਥਾਮ ਲਓ। ਉਹ ਤੇਰੀ ਭੈਣ ਨੂੰ, ਆ ਗਿੱਲੀ ਪਈ ਆ ਗਈ, ਆ ਗਿੱਲੀ ਪਈ ਆ ਗਈ ਉਹਦਾ। ਇਹਨੂੰ ਤਾਂ ਮੈਂ ਦੋ ਘੰਟੇ ਐਂ ਵੀ ਸਾਰ ਲੂੰਗਾ। ਕੋਚ ਨੂੰ ਮਿਲਣਾ ਜਾ ਕੇ ਪਹਿਲਾਂ। ਕੋਚ ਹੋ ਖੜਾ ਹੋਏ, ਵੱਡੂ ਗੱਜ ਕੱਜ ਨਾਲ ਚੱਕ। ਉਹ ਤੇਰੀ ਮਜ਼ਾ ਚੱਲ ਵੀ ਖੜਿਆ ਚੱਲ, ਲੋੜ ਬਹੁਤ ਸੋਹਣੀ ਆ ਲੋੜੀ ਬਹੁਤ। ਇਹਦੇ ਨਾਲ ਓਏ ਮੇਰੇ ਤਾਂ ਪੈਰ ਵਾਲੀ ਰਾੜ ਵੀ ਦੁਖਣ ਲੱਗ ਗਈ ਉੱਤੋਂ ਦੀ। ਕੋਚ ਕੁੱਟੂਗਾ ਇਹਨੂੰ। ਐ ਆਪ ਭੇਜਣ ਨੂੰ ਹੈ ਫੌਜ ਚ ਫਿਰਦੇ ਨੇ, ਉਹਦੇ ਡਾੜਾ ਪਈਆਂ ਪਿਆ ਨੇ ਲੱਤਾਂ 'ਚ। ਉਹ ਝੂਲੇ ਦਿੰਦੇ ਨੇ, ਉਹਨਾਂ ਨਾਲ ਪੰਗਾ ਲੈਣਾ ਜਾ ਕੇ।
ਚਲੋ ਸੀਲਿਆ, ਕੋਚ ਕੋਲੇ ਜਾਣਾ ਮੈਂ ਤਾਂ, ਦੇਖੀ ਜਾਈ ਉਹਦੇ ਮੂਹਰੇ ਡੰਡ ਲਾਉਂਗਾ। ਲੱਗਦਾ ਦਲਜੀਤ ਸਾਂਝ ਵਰਗਾ ਚਾਦਰਾ ਪਾਇਆ, ਜਮੇ ਭੁਲੇਖਾ ਮਾਰਦਾ ਉਹਦੇ।
ਹੋਰ ਬਈ
ਆ ਜਾ ਆ ਅੰਮਾ ਛਾਤੀ ਨਾਲ ਛਾਤੀ ਮਿਲਾ ਲੈ, ਕੀ ਹਾਲ ਹੈ?
ਕੀ ਆ? ਵਧੀਆ ਵਧੀਆ।
ਉਹ ਤੂੰ ਉੱਥੇ ਨਹੀਂ ਆਇਆ ਕੋਚ ਕੋਲੇ?
ਕੋਚ ਕੋਚ ਡੀਕਦਾ, ਮੈਂ ਤਾਂ ਆਪ ਲੇਟ ਹੋ ਗਿਆ। ਮੈਂ ਤਾਂ ਅੱਜ ਸੈਰ ਕਰਨ ਆਇਆ ਸੀ, ਛੇਤੀ ਵਗ ਜਾ, ਗਾਲਾਂ ਕੱਢੂ।
ਮੈਂ ਤਾਂ ਜਾਨਾ ਗਾ ਤੇ ਤੂੰ ਆ ਜੀ।
ਵਗ ਜਾ, ਵਗ ਜਾ, ਵਗ ਜਾ, ਆ ਜੂ ਮੈਂ ਤਾਂ ਕੱਲ ਨੂੰ। ਬਣਿਆ ਤਾਂ ਸਾਲਾ ਦਲਜੀਤ ਦੋਸਾਂਝ ਵਰਗਾ ਫਿਰਦਾ ਪੈਣ ਦੇ ਅੱਜ ਦੇਗਾ।
ਪੰਜਾਬੀ ਆ ਗਏ ਓਏ।
ਪਬਜੀ ਦੇ ਹੀ ਖੇਡਣਾ ਪਊ। ਪੰਜਵੀਂ ਗੇਰੀ ਮੈਚ ਲਾ ਲਿਆ, ਨੈਟ ਖਤਮ ਹੋ ਗਿਆ। ਜੇ ਚੱਲ ਪਏ ਤਾਂ ਠੀਕ ਹੈ। ਆ ਕਿਹੜਾ ਲਲਕਾਰੇ ਜੇ ਮਾਰਦਾ ਸੀਲਾ? ਅੱਜ ਲੈਣਾ ਦੀ ਖਬਰ। ਕਦੇ ਪਾਪੇ ਨੇ ਲਹੂ ਪੀ ਰੱਖਿਆ ਮੇਰਾ, ਉਹਦੀ ਬੇਬੇ ਘਰ ਰਹਿੰਦੀ ਆ। ਸੱਤ ਸੌ ਰੁਪਈਆ ਮੇਰੀ ਤਨਖਾਹ ਕੀ ਮਹੀਨੇ ਦੀ, ਇਹਨਾਂ ਨੇ ਬਾਹਲੀ ਲਹੂ ਪੀ ਲਿਆ। ਕਰਾਂ ਕੀ ਇਹਦਾ ਕਾਲੇ ਇਹਦਾ? ਅੱਜ ਨੂੰ ਰੋਈਆਂ ਝਾੜੂੰਗਾ ਮੇਰੇ ਛਾਲੇ ਦੇ ਨੂੰ। ਚੱਲ ਮੈਂ ਤਾਂ ਇਹਨੂੰ ਨੀਚੇ ਜਾ ਕੇ ਮਿਲਦਾ, ਨੀਚੇ ਜਾ ਕੇ ਮਿਲ। ਆ ਗਿਆ ਓਏ ਤੂੰ?
ਆ ਗਿਆ ਕੋਚ ਜੀ।
ਆ ਕੀ ਜਲੂਸ ਕੱਢਿਆ ਤੈਂ?
ਆ ਮੈਂ ਦਲਜੀਤ ਸਾਂਝ ਬਣਿਆ ਹੋਇਆ ਅੱਜ।
ਲੈ, ਵੱਡਾ ਹੋਇਆ ਦਲਜੀਤ ਦੋਸਾਂਝ ਦਾ।
ਛਾਤੀ ਦਾ ਦੇਖੋ ਮੇਰੀ, ਇੰਜਣ ਤੋਂ ਲੋ, ਇੰਜਣ ਤੋਂ ਲੋ ਜਾਹੇ।
ਛਾਤੀ ਦਾ ਪਤਾ ਹੀ ਆ। ਓਏ
ਜੈ ਹਿੰਦ।
ਲੈ ਬਾਜਵਾਨ ਓਏ, ਖਚ ਕਰਤਾ, ਖਚ ਕਰਤਾ ਤੈਨੇ। ਚੱਲ ਇੱਧਰ ਕਿੱਥੇ ਜਾਣਾ ਤੂੰ?
ਮੈਨੂੰ
ਗਰਾਊਂਡ ਤੇਰਾ ਪਾਪਾ ਜਾਊ, ਤੇਰੇ ਪਾਪੇ ਨੇ ਮੇਰਾ ਲਹੂ ਪੀ ਲਿਆ।
ਚਲੋ।
ਚੱਲ ਪਹਿਲਾਂ ਤਾਂ ਮੇਰੀ ਗੱਲ ਸੁਣ, ਤੇਰੇ ਕਰਕੇ ਮੈਨੇ ਪੰਜ ਮੈਚ ਲਾ ਲਏ ਪਬਜੀ ਦੇ, ਮੈਂ ਥੱਕ ਗਿਆ। ਦਸ ਰਾਉਂਡ ਲਾ ਜਾ ਕੇ,
ਮੇਰੀ ਗਲਤੀ ਨਹੀਂ ਹੈਗੀ, ਮੈਂ ਗਰਾਊਂਡ ਲਾਇਆ ਆ ਜਾਨਾ।
ਦਸ ਰਾਉਂਡ ਲਾ ਦੇ। ਕਿਹੜੇ ਲਾ ਤੂੰ, ਮੈਂ ਇੱਕ ਪਬਜੀ ਦਾ ਮੈਚ ਹੋਰ ਲਾ ਲਾਂ। ਮੇਰੇ ਛਾਲੇ ਦੇ ਨੇ ਲਹੂ ਪੀ ਲਿਆ। ਚੱਲ ਦੇਖ ਹੀ ਲਈਏ ਕਿੰਨੇ ਰਾਉਂਡ ਲਾਤੇ। ਰਾਉਂਡ ਤਾਂ ਮੈਨੂੰ ਸੱਤਵਾਂ ਲੱਗਦਾ ਇਹਦਾ। ਉਰੇ ਆ ਓਏ ਕੀ ਲਿਆ ਆ ਕੀ ਲੰਕ ਜਾ ਮਾਰ ਕੇ ਤੁਰਦਾ ਸੀ?
ਆ ਗਿਆ ਉਸਤਾਦ ਜੀ। ਨਹੀਂ, ਉਹੀ ਲੱਗਿਆ ਤੁਹਾਨੂੰ।
ਨਾ ਨਾ,
ਨਾ ਜੀ, ਇਹ ਤਾਂ ਊਂ ਖੱਲੀਆਂ ਜਿਹੀਆਂ ਚੜਦੀਆਂ ਨੇ ਮੜੀਆਂ ਜਿਹੀਆਂ, ਇਹ ਲੱਤ ਦੇ ਨਾਲ ਖੱਲੀਆਂ ਜਿਹੀਆਂ ਚੜ ਜਾਂਦੀਆਂ ਨੇ ਮੜੀਆਂ ਜਿਹੀਆਂ।
ਆ ਜਾ। ਹੱਲੀ ਜਾਂਦੀ ਆ ਤੇ ਤੀਰਾ ਗੂੰਦ ਖਾਇਆ ਕਰ।
ਹਾਂਜੀ ਹਾਂਜੀ, ਇੱਧਰ ਲੱਗ ਜਾ। ਤੇ ਖਾਇਆ ਕਰੂੰਗਾ ਸਵੇਰੇ ਕਿੰਨੇ ਵਜੇ ਖਾਇਆ ਕਰਾਂ
ਤੇਰੀ ਬੇਬੇ ਨੂੰ ਦੱਸੂ ਜਾ ਕੇ।
ਦੱਸ ਦਿਓ।
ਪਹਿਲਾਂ ਤਾਂ ਬੈਠ ਉਰੇ। ਨੁਕਸ ਤਾਂ
ਮੈਨੂੰ ਕਿਹਾ ਸੀ ਵੀ ਉਸਤਾਦ ਦੇ ਪੈਰਾਂ 'ਚ ਬੈਠਣਾ ਹੁੰਦਾ।
ਅੱਛਾ ਜੀ।
ਹਾਂ ਜੀ।
ਪਾਪਾ ਤੇਰਾ ਕੱਬਾ।
ਪਾਪਾ ਮੇਰਾ ਬਹੁਤ ਘੈਂਟ ਬੰਦਾ ਹੈਗਾ।
ਹੂੰ, ਹੋਰ ਦੱਸ ਫਿਰ।
ਹਾਂਜੀ ਮੇਰੇ ਹਾਂਜੀ
ਨਾਲੇ ਮੇਰੀ ਗੱਲ ਸੁਣ ਪਹਿਲਾਂ ਧਿਆਨ ਨਾਲ। ਸੌ ਬੰਦਾ ਮੇਰੇ ਕੋਲੇ ਆ ਕੇ ਟ੍ਰੇਨਿੰਗ ਕਰਦਾ, ਪਿੰਡ ਦੇ ਵਿੱਚ ਕੋਈ ਇਹੋ ਜਿਹਾ ਕੋਚ ਨਹੀਂ ਹੈਗਾ ਜਿਹੜੇ ਆਪਣੇ ਬਰੋਬਰ ਆ ਗਿਆ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇਰਾ ਪਾਪੇ ਨੇ ਪੈਸੇ ਦਿੱਤੇ ਨੇ ਪੁੱਤ?
ਹਾਂਜੀ ਹਾਂਜੀ।
ਮੇਰੀ ਗੱਲ ਸੁਣ, ਥੋੜਾ ਸੁਨੇਹਾ ਆਇਆ ਕਰ।
ਹਾਂਜੀ।
ਚਾਰ ਵਜੇ ਆਉਂਦੇ ਨੇ, ਮੈਨੂੰ ਅੱਠ ਵਜੇ ਆਉਂਦੇ ਨੇ। ਘਰ ਵਾਲੀ ਤੋਂ ਮੇਰੇ ਜੁੱਤੀਆਂ ਪੈਂਦੀਆਂ ਜਾ ਕੇ।
ਮੇਰਾ ਡੈਡੀ ਕਹਿੰਦਾ ਗਾ ਚਾਹ ਪੀ ਕੇ ਜਾਇਆ ਕਰੋ ਜੀ।
ਤੇਰਾ ਡੈਡੀ ਤਾਂ ਬਹੁਤ ਕੁਝ ਖਾਊ। ਤੇਰੇ ਡੈਡੀ ਨੇ ਫੌਜ ਚ ਭਰਤੀ ਹੋਣਾ ਜਾਂ ਤੈਨੇ?
ਨਾ ਜੀ, ਮੈਂ ਹੋਣਾਗਾ ਡੈਡੀ।
ਹਰ ਕੋਚ ਦੀ ਗੱਲ ਮੰਨੇਗਾ ਕਿ ਪਾਪੇ ਦੀ?
ਤੇਰੀ ਤੁਹਾਡੀ ਗੱਲ ਮੰਨੂਗਾ ਜੀ।
ਹਾਂ।
ਤੇ ਜਿਵੇਂ ਕਹਿ ਦਿੰਦੇ ਨੇ ਵੀ ਤੇਰੀ ਮੰਨੂਗਾ, ਪਰ ਮੈਂ ਤੇਰੀ ਨਹੀਂ ਕਹਿੰਦਾ, ਮੈਂ ਉਹਨੂੰ ਕਹੂੰਗਾ ਵੀ ਤੁਹਾਡੀ ਗੱਲ ਮੰਨੂਗਾ ਜੀ।
ਹਾਂ,
ਸਲੂਟ ਮਾਰ ਕੇ ਦਿਖਾਵਾਂ ਜੀ?
ਮਾਰ ਦੇ।
ਦੇਖੋ।
ਤੇਰੀ ਲੱਤ 'ਚ ਨੁਕਸ ਲੱਗਦਾ ਮੈਨੂੰ।
ਨਹੀਂ ਜੀ, ਪੂਰੀ ਠੀਕ ਆ, ਦੇਖੋ ਫੌਜੀਆਂ ਵਾਂਗੂ ਤੁਰ ਕੇ ਦਿਖਾਵਾਂ।
ਹਾਂ, ਅੱਛਾ ਜੀ।
ਮੈਂ ਪਰੇਡ ਤੇ ਵੀ ਜਾਂਦਾ ਰਿਹਾ ਜੀ।
ਮੁੜਿਆ ਮੁੜਿਆ ਦੇਖ ਲਿਆ ਮੈਂ ਕਿਹੜੀ ਪਰੇਡ ਆ। ਲੱਤ ਤੇਰੀ ਬਿੰਗ ਬਾਲ ਜੀ ਚ ਪਾਉਂਦੀ ਆ ਬੜੀ।
ਆ ਲੋਰ ਆ ਜੀ ਮੇਰੇ ਪਾਈ ਹੋਈ ਨੀਲੀ ਰੰਗ ਦੀ, ਇਹ ਜਾਣ ਕੇ ਪਾ ਕੇ ਲਿਆਇਆ ਮੈਂ ਥੱਲੇ ਦੀ, ਕਈ ਵਾਰ ਆਹ ਖੁੱਲ ਜਾਂਦਾਗਾ।
ਹੂੰ, ਨਾ ਜਾ ਕੀ ਪਹਿਰਾ ਵਜਾ ਪਾਇਆ ਤੈਂ?
ਨਹੀਂ ਜੇ ਤਾਂ ਉਹੀ ਪਾ ਲਿਆ ਅੱਜ, ਇਹ ਸ਼ੌਂਕ ਆ ਮੈਨੂੰ ਸ਼ੁਰੂ ਤੋਂ ਵੀ ਦਲਜੀਤ ਸਾਂਝ ਬਣਨਾ।
ਅੱਛਾ, ਚਾ ਹੁਣ ਰਾਉਂਡ ਲਾਏਗਾ ਤੂੰ?
ਹਾਂਜੀ ਹਾਂ ਲਾਉਂਗਾ ਜੀ।
ਦੇਖ ਲੈ, ਔਖਾ ਨਾ ਹੋ ਜੀ, ਟਾਇਰ ਪਾ ਦੂੰ ਗੱਲ 'ਚ ਤੇਰੇ।
ਨਹੀਂ ਇਹੋ ਜਿਹਾ ਕੰਮ ਨਹੀਂ ਜੀ ਕਰਦਾ। ਬੀਮ ਲਾ ਕੇ ਆਵਾਂ ਹੁਣੀ ਪੰਦਰਾਂ। ਚਲੋ
ਆ ਜਾ, ਤੇਰੇ ਬੀਮ ਹੀ ਦੇਖ ਲਾ ਮੈਂ। ਕਿਆ ਕਰ ਕੁਛ ਐ ਨਹੀਂ ਬਣਿਆ ਜਾਣਾ ਫੌਜੀ।
ਚੰਗਾ ਉਸਤਾਦ ਜੀ, ਜਿਵੇਂ ਕਹੂੰਗਾ ਜੀ ਉਵੇਂ ਕਰੂੰਗਾ।
ਦਿਨ ਪੰਦਰਾਂ ਰਹਿ ਗਏ, ਪਟਿਆਲੇ ਜਾਣਾ ਤੈਨੇ ਭਰਤੀ ਦੇਖਣ, ਕਿਤੇ ਨੱਕ ਨੀਵੀਂ ਕਰਾ ਦੇ ਮੇਰੀ।
ਚੰਗਾ ਜੀ, ਠੀਕ ਆ ਜੀ। ਦੱਸੋ ਕੀ ਕਰਾਂ ਜੀ?
ਬੀਮ ਲਾ ਚੱਲ,
ਚਲੋ।
ਖੱਲੀਆਂ ਨਾ ਪਵਾ ਲਈ ਕਿਤੇ, ਗਾਲੀ ਪੈ ਜੇ ਮੇਰੇ।
ਨਹੀਂ ਜੀ ਨਹੀਂ, ਦੇਖੋ
ਸਟੰਟ ਜੇ ਮਾਰਦਾ ਫਿਰਦਾ
ਖੱਤੀ ਦਾ ਉਂਕੇ ਖਿਲਾੜੀ, ਦੇਖੋ ਜੀ ਮੈਂ ਤਾਂ ਇੱਕ ਹੱਥ ਨਾਲ ਵੀ ਲਾ ਦਿੰਦਾ।
ਨਾ। ਹੁਣ ਤਾਂ ਤੇਰੇ ਚ ਫੁਰਤੀ ਬਹੁਤ ਆਉਂਦੀ ਐ, ਸਵੇਰੇ ਉੱਠਣ ਚ ਲਾ ਲਿਆ ਕਰ ਜ਼ੋਰ।
ਨਹੀਂ ਜੀ, ਉਹੀ ਲੱਗਦਾ ਤੁਹਾਨੂੰ।
ਚੱਲ ਹੁਣ ਮੇਰੀ ਗੱਲ ਸੁਣ ਉਰੇ ਆ,
ਮੇਰੀ ਮੰਮੀ ਚਾਹ ਲੇਟ ਬਣਾਉਂਦੀ ਆ ਜੀ।
ਤੇਰੀ ਮੰਮੀ ਨਾਲ ਮੈਂ ਕਰਦਾ ਗੱਲ ਜਾ ਕੇ। ਮੇਰੀ ਗੱਲ ਸੁਣ ਧਿਆਨ ਨਾਲ, ਹੁਣ ਤੋਂ ਤੂੰ ਸੁਨੇਹਾ ਆਇਆ ਕਰ।
ਠੀਕ ਆ ਜੀ, ਠੀਕ ਆ ਜੀ,
ਦਿਨ ਰਹਿ ਗਏ ਪੰਦਰਾਂ, ਇਹ ਹਿਸਾਬ ਨਾਲ ਤਾਂ ਤੂੰ ਬਣ ਗਿਆ ਫੌਜੀ ਜੇ ਇਸ ਹਿਸਾਬ ਨਾਲ ਆਏਗਾ।
ਠੀਕ ਆ ਜੀ।
ਹੁਣ ਗੱਲ ਸੁਣ ਲੈ, ਮੇਰੇ ਪੈਂਦੀਆਂ ਨੇ ਗਾਲਾਂ ਘਰ ਵਾਲੀ ਤੋਂ, ਮੈਂ ਤੈਨੂੰ ਕੱਲ ਨੂੰ ਬੱਸ ਸਿਰਫ ਪੰਜ ਵਜੇ ਤੱਕ ਡਿੱਕੂ।
ਤੁਸੀਂ ਨਾ ਦੇਖੋ ਜੀ, ਮੈਂ ਆਪ ਹੀ ਟ੍ਰੇਨਿੰਗ ਲਾ ਕੇ ਵਗ ਜੂ ਆਪਦੀ। ਕਰੋ ਕੀ ਕਰਦੇ ਹੋ, ਕਰੋ।
ਮੇਰਾ ਤਾਂ ਮੇਰਾ ਸਾਲਾ ਤਨਖਾਹ ਦਾ ਮਾਰੀ ਜਾਂਦਾ ਰੋਜੀ ਰੋਟੀ। ਮੇਰੇ ਨਾਲ ਹੀ ਕਰੀ ਪੁੱਤ ਟ੍ਰੇਨਿੰਗ, ਪੈਸੇ ਤਾਂ ਤੇਥੋਂ ਮੈਂ ਲੈਣੇ ਨੇ।
ਠੀਕ ਆ ਜੀ। ਮੈਂ ਕੀ ਲੈਣਾ ਤੁਹਾਤੋਂ, ਮੈਂ ਤਾਂ ਆਪਦੀ ਟ੍ਰੇਨਿੰਗ ਲਾ ਕੇ ਵਗ ਜੂ। ਮੈਂ ਤਾਂ ਬੈਠਾ ਉਸਤਾਦ ਹੋ ਗਏ,
ਨਾ ਨਾ ਪੁੱਤ, ਆ ਜਾ, ਰੁੱਸੀ ਦਾ ਨਹੀਂ ਦਿੰਦਾ। ਚੱਲ ਘਰੇ ਚੱਲਦੇ ਆ, ਚੱਲ ਘਰੇ ਚੱਲੀਏ।
ਮੈਂ ਤਾਂ ਹੁਣ ਵਗ ਜੂ ਜੀ। ਠੀਕ ਆ ਜੀ।
ਹਾਂ ਜੀ, ਤੂੰ ਉਰੇ ਬੈਠਾ ਯਾਰ ਹਜੇ?
ਮੈਂ ਤਾਂ ਟਲ ਕੇ ਆਇਆ ਉੱਥੋਂ।
ਲਾ ਲਾ ਲਾ, ਉੱਥੇ ਮੇਰਾ ਕੱਲੇ ਦਾ ਜ਼ੋਰ ਲਵਾਤਾ ਉਹਨੇ।
ਤੂੰ ਲੰਘ ਜਾ ਕਦੋਂ ਮਾਰਦਾ ਸੀ?
ਲੰਗ ਕਾਹਨੂੰ ਮਾਰਾ, ਕੋਲ ਖੱਲੀਆਂ ਚੜਦੀਆਂ ਨੇ ਬਈ ਆਹ ਲੱਤ ਦੀਆਂ।
ਫਿਰ ਤੈਨੂੰ ਮੈਂ ਸਮਾਨ ਦੱਸਦਾ ਇੱਕ, ਤੂੰ ਪੂਲ ਲਾਇਆ ਕਰ।
ਦੱਸ ਦੇ। ਉਹ ਇਹੋ ਜਿਹੇ ਗਲਤ ਨਸ਼ਾ ਨਹੀਂ ਮੈਂ ਕਰਦਾ ਹੈਗਾ।
ਓਏ ਨਹੀਂ
ਚੱਲ ਚੱਲ, ਮੈਂ ਜਾਰੀ ਅੱਜ ਤਾਂ ਤੇਰੇ ਨਾਲ ਵੀ ਟੁੱਟ ਗਈ ਬਾਈ, ਅਜੇ ਭਰਤੀਆਂ ਦੇਖਣੀਆਂ ਨੇ।
ਬਈ, ਉਹ ਨਸ਼ਾ ਥੋੜੀ ਆ
ਬਈ ਮੈਨੂੰ ਨਾ ਬੁਲਾਇਆ ਕਰ ਬਈ, ਮੈਨੂੰ ਨਾ। ਹਾਂ, ਮੈਂ ਤਾਂ ਚੱਲਿਆ,
ਬਈ, ਨਸ਼ਾ ਥੋੜੀ ਆ ਉਹ। ਉਹ ਕਿੱਧਰ ਜਾਨਾ? ਰੁਕਦਾ ਆ ਯਾਰ, ਰੁਕਤਾ ਜਾ, ਕਿੱਧਰ ਜਾਨਾ?
ਮੈਂ ਤਾਂ ਬਾਈ ਚੱਲਿਆ ਵਾ।
ਓ ਸ਼ੀਲੇ ਰੁਕ ਜਾ, ਓ ਸ਼ੀਲੇ
ਹਾਂ, ਮੈਂ ਤਾਂ ਚੱਲਿਆ। ਅੱਜ ਤੋਂ ਬਾਅਦ ਬਈ ਮੈਨੂੰ ਨਾ ਬੁਲਾਇਆ ਕਰ, ਤੇਰੇ ਨਾਲ ਕੋਈ ਲਿੰਕ ਨਹੀਂ ਹੈਗਾ ਆਪਣਾ, ਲਿੰਕ ਟੁੱਟ ਗਏ ਸਾਰੇ। ਮੈਂ ਤਾਂ ਉਸਤਾਦ ਕੋਲੇ ਆਇਆ ਕੋਨੂੰ, ਚੱਲ ਉਰੋਂ।
ਚੱਲ ਜਾ ਯਾਰ, ਚੱਲ ਜਾ ਯਾਰ ਮਰ, ਚੱਲ ਜਾ ਯਾਰ ਮਰ ਢੱਠੇ ਖੂਹ ਚ।
ਹਾਂ, ਮੈਂ ਚੱਲਿਆ।
ਕੋਈ ਨੀ ਪੁੱਤ, ਤੈਨੂੰ ਤਾਂ ਫੇਰ ਕਦੇ ਰੂਈਆਂ ਤੇ ਚਾੜੂ ਤੂੰ ਹੀ ਆ।
ਰਾਜਾ ਕਰੀਏ ਕੀ ਕਰਦੀ ਤੀ ਭੈਣੇ?
ਹਾਂ ਬਲਿੰਦਰ, ਹਾਂ। ਕੰਮ ਕਰਦੀ।
ਅੱਛਾ, ਕਰਕੇ ਕੰਮ ਆਈ ਸੀ ਮੈਂ ਤਾਂ ਤੇਰੇ ਕੋਲੇ, ਫਿਰ ਬਹਿ ਕੇ ਗੱਲ ਕਰੀਏ ਮਾੜੀ ਜਿਹੀ, ਮੈਨੂੰ ਦੱਸ ਵਧੀਆ।
ਹਾਂ ਹਾਂ ਦੱਸ। ਚੱਲ ਚੱਲ ਨਾਲ ਚਾਚੂ ਪੀਣਾ, ਕੰਮ ਤਾਂ ਹੁੰਦੇ ਹੀ ਰਹਿਣਗੇ।
ਆ ਜਾ।
ਕਮਲ, ਚਾਹ ਬਣਾ ਲੈ। ਕਮਲ, ਆ ਚਾਹ ਬਣਾ ਲੈ, ਤੇਰੀ ਆਂਟੀ ਆਈ ਆ। ਬਈ ਵਧੀਆ।
ਹੋਰ ਭੈਣੇ, ਕੰਮ ਵਧੀਆ ਚੱਲੀ ਜਾਂਦਾ? ਅੱਛਾ, ਹੋਰ ਬੜੇ ਮੈਂ ਤਾਂ ਕੰਮ ਆਈ ਸੀ, ਉਹ ਸੀਲਾ ਜਮੀ ਕੰਮ ਨਹੀਂ ਕਰਦਾ ਹੈਗਾ, ਉਹ ਕਹਿੰਦਾ ਮੈਂ ਉਹ ਦੇਖਦਾ ਭਰਤੀ ਨਾ, ਉੱਠਦਾ ਸਵੇਰੇ ਉਹ।
ਹਾਂ ਹਾਂ ਦੱਸ ਦੱਸ। ਸੀਲਾ। ਹੂੰ ਹੂੰ ਫਿਰ ਇਹਦਾ ਕੋਈ ਹੱਲ ਕਰ, ਫਿਰ ਤੈਨੂੰ ਬਾਬਾ ਦੱਸ ਦਾਂਗੇ ਕੋਈ।
ਕੀ ਹੱਲ ਕਰਾਂ ਉਹਦਾ? ਬਾਬਾ ਦੱਸ ਜੇ ਕੋਈ ਹੈਗਾ ਹੋਰ ਕੋਈ।
ਬਾਬਾ ਤੂੰ ਨਾਭੇ ਵਾਲਾ।
ਨਾਭੇ?
ਹਾਂ, ਸੀਤਾਰਾਮ ਆ ਉਹਦਾ ਨਾਂ।
ਫਿਰ ਨਾ ਉਹਨੂੰ ਕੀ ਉਹਦਾ? ਅੱਛਾ, ਫਿਰ ਉਹ ਕੰਮ ਜਮੀ ਨਹੀਂ ਫੜਿਆ।
ਹੂੰ ਬਹੁਤ ਵਧੀਆ, ਸਾਰਾ ਕੰਮ ਕਰ ਦੂਗਾ ਤੇਰਾ।
ਅੱਛਾ, ਚਲੋ ਉਹਦੇ ਵਿੱਚ ਜਾ ਕੇ ਦੇਖ ਲਾਂਗੇ।
ਹਾਂ ਹਾਂ, ਪੈਸੇ ਉਹ ਪੰਜ ਸੌ ਰੁਪਈਆ ਲੈਣਾ।
ਪੈਸੇ ਪੂਸੇ ਕਿੰਨੇ ਕੁ ਲੈਂਦਾ? ਪੰਜ ਸੌ ਰੁਪਏ ਲੈਂਦਾ। ਕੰਮ ਕਰ ਦੂਗਾ?
ਹੂੰ
ਕੰਮ ਕਰਨਾ ਚਾਹੀਦਾ ਗਾ ਪੜ੍ਹੀ, ਜਮੀ ਨਹੀਂ ਕੰਮ ਲੱਗਦਾ, ਉਹ ਤਾਂ ਪਿਆ ਰਹਿੰਦਾ ਅੱਠ ਵਜੇ ਤੱਕ ਤਾਂ ਬਥੇਰਾ ਠਾਲੀ ਦਾ ਵੀ ਭਾਈ ਉੱਠ ਖੜ ਉੱਠ ਖੜ।
ਹੂੰ
ਊਂ ਕਹਿੰਦਾ ਮੈਂ ਫੌਜ ਦੀ ਭਰਤੀ ਦੇਖਣੀ ਆ, ਸੁੱਤਾ ਪਿਆ ਉੱਠਦਾ ਨਹੀਂ ਹੈਗਾ।
ਹੂੰ
ਦੱਸ ਕੀ ਕਰੂ ਬੰਦਾ?
ਉਹ ਫਿਰ ਆਹੀ ਚੱਕਰ ਹੋਊ ਉਹਨੂੰ ਕੋਈ, ਉਹਦਾ ਹੱਲ ਕਰ ਵਿਚਾਰੇ ਦਾ ਕੋਈ, ਫਿਰ ਕੰਮ ਲੱਗੇ ਕਿਸੇ।
ਕੀ ਪਤਾ ਗਾ, ਹੋਰ ਤਾਂ ਕੰਮ ਹੀ ਨਹੀਂ ਕਰਦਾ।
ਟੈਨਸ਼ਨ ਨਾ ਲੈ, ਉਹਨੂੰ ਕਾਲੂ ਤਾਂ ਮੈਂ ਕਰੂੰ ਸੈੱਟ।
ਅੱਛਾ, ਠੀਕ ਆ, ਜਿਵੇਂ ਮਰਜ਼ੀ ਸੈੱਟ ਕਰ ਉਹਨੂੰ, ਸੈੱਟ ਕਰਾ ਬੜੀਏ।
ਹਾਂ ਠੀਕ ਆ ਠੀਕ ਆ,
ਹੋਰ ਔਖਾ ਉਹ ਘਰ, ਉਹ ਤਾਂ ਕੰਮ ਹੀ ਨਹੀਂ ਕਰਦਾ, ਕੱਲ੍ਹ ਸਾਰਾ ਦਿਨ ਪਿਆ ਰਹਿੰਦਾ ਗਾ, ਇੱਕ ਚਾਦਰਾ ਪਾ ਲੈਂਦਾ ਗਾ।
ਕੋਈ ਨਾ ਫਿਰ।
ਹੋਰ ਬਸ ਬਣਾ ਦੇ ਕੰਮ ਤੂੰ ਮੇਰਾ।
ਹੁਣ ਕੰਮ ਤੇਰਾ ਬਣੀ ਪਿਆ ਇਹ। ਬਸ ਠੀਕ ਆ,
ਬਾਬੇ ਨੂੰ ਕਹਿ ਦੀ ਕਿ ਪੰਜ ਸੌ ਰੁਪਏ ਦੇ ਦਾਂਗੇ ਕਿ ਬਣਾ ਦੇ ਕੰਮ, ਠੀਕ ਹੈ?
ਹਜ਼ਾਰ ਦੇ ਦਾਂਗੇ।
ਬਸ ਹਜ਼ਾਰ ਹੀ ਦੇ ਦਾਂਗੇ ਚਾਹੇ ਦੀ, ਕਿਉਂ ਕਾਲੂ ਨੂੰ ਕੰਮ ਲੱਗਣਾ ਚਾਹੀਦਾ।
ਹਾਂ, ਕੰਮ ਬਣਨਾ ਚਾਹੀਦਾ।
ਠੀਕ ਹੈ, ਚੰਗਾ ਮੈਂ ਜਾਨੀ ਭੈਣੇ, ਕਰੀ ਫਿਰ ਜ਼ਰੂਰ ਹੱਲ।
ਹਾਂ, ਚਾਹ ਪੀ ਕੇ ਵਗ ਜੀ, ਬਹਿ ਜਾ ਹੁਣ।
ਨਾ ਬਸ ਭੈਣੇ ਬਸ, ਜਾਨੀ ਆ ਫਿਰ ਮੈਂ ਘਰ ਨੂੰ, ਦੇਖ ਲਈ ਉਹਨੂੰ।
ਕਿੱਥੇ ਆ ਗਈ ਖੱਦੋ ਜੀ, ਸਵੇਰੀ ਕੰਮ ਖਰਾਬ ਕਰਤਾ। ਮੈਂ ਤਾਂ ਕੰਮ ਲੱਗੀ ਤੀ ਤੜਕੀ ਤੜਕੇ, ਕੰਮ ਲੱਗਦੀ ਆ ਹੁਣ ਮੈਂ ਤਾਂ ਆਪ। ਚੱਲ ਜਾਈ ਉੱਥੇ।